ਸ਼ਹਿਰ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਰੋਟਰੀ ਕਲੱਬ ਗੁਰਾਇਆਂ ਦੇ ਪ੍ਰਧਾਨ ਅਤੇ ਸਮਾਜ ਸੇਵੀ ਸੋਢੀ ਰਾਮ ਗੁਹਾਵਰ ਦੀ ਅਗਵਾਈ ਹੇਠ ਇੱਕ ਸਾਦਾ ਤੇ ਪ੍ਰਭਾਵਸ਼ਾਲੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਕਲੱਬ ਵੱਲੋਂ ਬੋਨੀ ਫੁੱਟਬਾਲ ਕਲੱਬ ਗੁਰਾਇਆਂ ਦੇ ਖਿਡਾਰੀਆਂ ਨੂੰ ਬੂਟ ਵੰਡੇ ਗਏ। ਇਸ ਮੌਕੇ ਸੋਢੀ ਰਾਮ ਗੁਹਾਵਰ ਨੇ ਕਿਹਾ ਕਿ ਉਹਨਾਂ ਦੀ ਕਲੱਬ ਵੱਲੋਂ ਸਮੇਂ-ਸਮੇਂ ਤੇ ਖਿਡਾਰੀਆਂ ਦੀ ਮਦਦ ਲਈ ਅਹਿਮ ਉਪਰਾਲੇ ਕੀਤੇ ਜਾਂਦੇ ਨੇ, ਤਾਂ ਜੋ ਇਹ ਖਿਡਾਰੀ ਵਧੀਆ ਖੇਡ ਦਾ ਪ੍ਰਦਰਸ਼ਨ ਕਰਕੇ ਆਪਣਾ ਤੇ ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰ ਸਕਣ। ਉਨ੍ਹਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਕਲੱਬ ਵੱਲੋਂ ਲੋੜਵੰਦ ਖਿਡਾਰੀਆਂ ਨੂੰ ਲੋੜੀਂਦੀਆਂ ਵਸਤਾਂ ਮੁਹੱਈਆ ਕਰਵਾਈਆਂ ਗਈਆਂ ਸਨ। ਉਨ੍ਹਾਂ ਆਖਿਆ ਕਿ ਅਗਰ ਖਿਡਾਰੀਆਂ ਨੂੰ ਕਿਸੇ ਹੋਰ ਚੀਜ਼ ਦੀ ਵੀ ਜ਼ਰੂਰਤ ਹੋਈ ਤਾਂ ਕਲੱਬ ਉਨ੍ਹਾਂ ਦੀ ਉਹ ਜ਼ਰੂਰਤ ਵੀ ਪੂਰੀ ਕਰੇਗੀ। ਇਸ ਮੌਕੇ ਹਰਜੀਵਨ ਜੈਨ, ਵਿਨੇ ਗੁਪਤਾ, PS Dhillon ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ।
ਮੈਂ ਸੋਢੀ ਰਾਮ, ਪ੍ਰਧਾਨ ਰੋਟਰੀ ਕਲੱਬ ਗੁਰਾਇਆਂ। ਅੱਜ ਅਸੀਂ ਮਿਲਨ ਪੈਲਸ ਦੇ ਵਿੱਚ ਮੋਨੀ ਕਲੱਬ, ਮੋਨੀ ਕਲੱਬ ਸੱਗੂ, ਉਹਨਾਂ ਨੂੰ 20 ਸ਼ੂ ਅਸੀਂ ਕਲੱਬ ਵੱਲੋਂ ਡੋਨੇਸ਼ਨ ਦਿੱਤੀ ਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਬੱਚੇ ਖੇਡਾਂ ਦੇ ਮੈਦਾਨ ਦੇ ਵਿੱਚ ਮੱਲਾਂ ਮਾਰਨਗੇ ਤੇ ਅਸੀਂ ਅੱਗੇ ਤੋਂ ਵੀ ਇਹਨਾਂ ਦੀ ਇੱਦਾਂ ਹੀ ਮਦਦ ਕਰਦੇ ਰਵਾਂਗੇ ਔਰ ਜਿੱਥੇ ਵੀ ਸਾਡੀ ਲੋੜ ਹੋਵੇ ਤਾਂ ਸਾਡੀ ਸਾਰੀ ਕਲੱਬ ਸਾਡੀ ਜਿਹੜੀ ਇਹਨਾਂ ਖਿਡਾਰੀਆਂ ਲਈ ਤਤਪਰ ਰਹਿੰਦੀ ਆ। ਅਤੇ ਹੋਰ ਵੀ ਜੇ ਗੁਰਾਇਆਂ ਦੇ ਵਿੱਚ ਜਾਂ ਆਲੇ ਦੁਆਲੇ ਪਿੰਡਾਂ ਵਿੱਚ ਕਿਸੇ ਨੂੰ ਵੀ, ਕਿਸੇ ਖਿਡਾਰੀ ਨੂੰ ਵੀ ਖੇਲਣ ਲਈ ਜਿਸ ਵੀ ਸਮਾਨ ਦੀ ਜ਼ਰੂਰਤ ਹੋਵੇ, ਅਸੀਂ ਉਹ ਜ਼ਰੂਰਤ ਪੂਰੀ ਕਰਨੇ ਨੂੰ ਕਲੱਬ ਪੂਰੀ ਤਤਪਰ ਰਹਿੰਦੀ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਜਿਹੜੇ ਖਿਡਾਰੀ ਆ, ਮਤਲਬ ਵਧੀਆ ਮੱਲਾਂ ਮਾਰ ਕੇ ਕੋਈ ਇਨਾਮ ਜਿੱਤ ਕੇ ਆਉਣ, ਤਾਂ ਕਿ ਇਹਨਾਂ ਦਾ ਵੀ ਹੌਸਲਾ ਅਫਜ਼ਾਈ ਹੋਵੇ ਤੇ ਸਾਡੇ ਵੀ ਮਨ ਨੂੰ ਖੁਸ਼ੀ ਹੋਵੇ, ਤਾਂ ਕਿ ਸਾਡੇ ਵੀ ਮਨ ਨੂੰ ਇਹ ਹੋਵੇ ਵੀ ਅਸੀਂ ਗਾਹਾਂ ਤੋਂ ਸਾਡਾ ਵੀ ਹੌਸਲਾ ਵਧੇ, ਅਸੀਂ ਇਹਨਾਂ ਕਲੱਬਾਂ ਦੀ ਮਦਦ ਕਰਦੇ ਰਹੀਏ। ਜੈ ਹਿੰਦ।